ਚੱਲ ਡੰਗਰਾਂ ਦਾ ਤੇ ਕੰਮ ਨਿਬੜ ਗਿਆ ਸਾਰਾ।
ਦੀਦੀ ਹੋ ਗਿਆ ਕੰਮ?
ਹਾਂਜੀ ਹਾਂ ਹੋ ਗਿਆ, ਹੁਣੇ ਕਰਕੇ ਹਟੀ ਆ। ਹਾਂਜੀ ਤੁਸੀਂ ਕਿੱਧਰ?
ਅੱਛਾ ਅੱਛਾ, ਮੈਂ ਉਹ ਮੰਮੀ ਕੇ ਦੱਸਣ ਦੇ ਸੀ ਕਿ ਮਾਸੀ ਦੇ ਮੁੰਡੇ ਦਾ ਵਿਆਹ ਆ ਗਿਆ ਏ।
ਅੱਛਾ ਅੱਛਾ, ਵਿਆਹ ਆ ਗਿਆ, ਫੋਨ ਆਇਆ ਮੰਮੀ ਨੂੰ?
ਆਹੋ, ਮੰਮੀ ਨੂੰ ਮਾਸੀ ਦਾ ਫੋਨ ਆਉਣ ਡਿਆ ਸੀ।
ਲੈ ਵਧੀਆ ਸਗੋਂ ਵਿਆਹ ਆ ਗਿਆ ਤੇ।
ਆਹੋ, ਮੰਮੀ ਕਹਿੰਦੇ ਸੀ ਤੇ ਮੈਨੂੰ ਆਵਾਜ਼, ਪਹਿਲੇ ਤੁਹਾਨੂੰ ਆਵਾਜ਼ ਮਾਰੀ ਸੀ ਤੇ ਬਾਅਦ ਚ ਫਿਰ ਮੈਂ ਗਈ, ਮੈਂ ਕਿਹਾ ਮੰਮੀ ਕੀ ਗੱਲ ਆ? ਤੇ ਮੰਮੀ ਕਹਿੰਦੇ ਸੀ ਕਿ ਉਹ ਕਿੱਥੇ ਆ ਨਵ ਕਿੱਥੇ?
ਅੱਛਾ ਅੱਛਾ।
ਮੈਂ ਕਿਹਾ ਦੀਦੀ ਦੇ ਪਿੱਛੇ ਆ।
ਹੂੰ
ਮੈਂ ਫਿਰ ਕਹਿਣੀ ਸੀ ਮੰਮੀ ਨੂੰ, ਸਗੋਂ ਮੈਂ ਕਹਿਣੀ, ਮੈਂ ਕਿਹਾ ਮੰਮੀ ਸੂਟ ਲੈ ਕੇ ਦੋ, ਤੇ ਮੰਮੀ ਮੈਨੂੰ ਕਹਿੰਦੇ ਸੀ ਕਿ ਨਵ ਲੈ ਜਾਊਗੀ ਨਾ ਸ਼ਹਿਰ, ਜਿੱਦਾਂ ਦਾ ਸੂਟ ਲੈ ਕੇ ਆਊਗੀ ਤੇ ਫਿਰ ਉਹ ਪਾ ਲਈ। ਤੇ ਮੈਨੂੰ ਮੇਰੀ ਸੁਣੋ ਗੱਲ ਦੀਦੀ, ਤੁਸੀਂ ਮੈਨੂੰ ਨਾਲ ਲੈ ਜਾਓ।
ਹਾਂਜੀ
ਹਾਂ,
ਕੋਈ ਗੱਲ ਨਹੀਂ, ਮੈਂ ਵੇਖ ਲੈਨੀ, ਮੰਮੀ ਨਾਲ ਗੱਲ ਕਰ ਲੈਨੀ ਆ ਤੇ ਕੋਈ ਗੱਲ ਨਹੀਂ, ਵੇਖ ਲੈਨੀ ਪੈਸੇ ਕਿਤਾ ਦਾ ਹਿਸਾਬ ਕਿਤਾਬ ਲਾ ਕੇ ਤੇ ਫਿਰ ਲੈ ਆਵਾਂਗੇ ਸੂਟ।
ਮੈਂ ਸੋਚਣੀ ਮੰਮੀ ਮੈਨੂੰ ਕਹਿੰਦੇ ਸੀ ਕਿ ਦੋ ਕੁ ਸੂਟ ਤੇ ਤੇਰੇ ਕੋਲ ਪਏ ਆ, ਤੇ ਉਹ ਤੁਹਾਨੂੰ ਪਤਾ ਹੀ ਹੈ ਦੋ ਤਿੰਨ ਵਿਆਹਾਂ ਦੇ ਸੂਟ ਪਾਏ ਆ, ਫਿਰ ਮੈਨੂੰ ਇਹ ਹੁੰਦਾ ਕਿ ਚੱਲ ਨਵਾਂ ਸੂਟ ਭਾਵੇਂ ਮੈਨੂੰ ਪੰਜ ਸੌ ਰੁਪਏ ਦਾ ਹੀ ਲਿਆ ਦਿਓ, ਪਰ ਮੈਨੂੰ ਨਵਾਂ ਸੂਟ ਲਿਆ ਦਿਓ।
ਕੋਈ ਗੱਲ ਨਹੀਂ, ਮੈਂ ਲਿਆ ਦੂੰਗੀ। ਹੁਣ ਆਪਣੇ ਘਰ ਦਾ ਵਿਆਹ ਵਾ ਤੇ ਫਿਰ ਪੁਰਾਣੇ ਤੈਨੂੰ ਪਤਾ ਨਹੀਂ। ਕੋਈ ਨਹੀਂ, ਮੈਂ ਲਿਆ ਦੂੰਗੀ। ਬਾਕੀ ਮੈਂ ਵੇਖ ਲੈਨੀ ਮੰਮੀ ਨਾਲ ਗੱਲ ਕਰਕੇ ਤੇ ਤੇਰੇ ਭਾਜੀ ਨਾਲ ਵੀ, ਫਿਰ ਪੈਸੇ ਪੂਸੇ ਦਾ ਹਿਸਾਬ ਕਿਤਾਬ ਲਾ ਕੇ ਤੇ ਫਿਰ ਵੇਖ ਲੈਨੇ ਆ।
ਤੇ ਮੈਨੂੰ ਨਾ ਆਪਣੀ ਜੁੱਤੀ ਦੇ ਦਿਓ ਪਾਉਣ ਨੂੰ, ਜਿਹੜੀ ਤੁਹਾਡੇ ਭਰਾ ਨੇ ਬਾਹਰੋਂ ਭੇਜੀ ਆ। ਮੇਰੇ ਕੋਲ ਜੁੱਤੀ ਹੈ ਤੇ ਹੈ, ਪਰ ਮੈਨੂੰ ਚੰਗੀ ਨਹੀਂ ਲੱਗਦੀ। ਸੌ ਰੁਪਏ ਵਾਲੀ ਜੁੱਤੀ ਲਿਆਂਦੀ ਸੀ ਉਦੋਂ, ਤੇ ਉਹ ਤੁਹਾਨੂੰ ਪਤਾ ਝੱਟ ਹੀ ਖਰਾਬ ਹੋ ਜਾਂਦੀ ਹੈ।
ਅੱਛਾ ਅੱਛਾ, ਕੋਈ ਗੱਲ ਨਹੀਂ, ਵੇਖ ਲੈਨੇ ਆ, ਕੋਈ ਨਹੀਂ ਹੈਗੇ ਹਿਸਾਬ ਕਿਤਾਬ ਵੇਖ ਲੈਨੀ ਆ।
ਮੇਰੇ ਕੋਲ ਤੇ ਨਾਲੇ ਨਾ Lakhbir ਮੰਮੀ ਕਹਿੰਦੇ ਸੀ Lakhbir ਮੰਮੀ ਨੂੰ ਕਿ ਮੈਨੂੰ ਪੈਂਟ ਕੋਟ ਬਣਾ ਕੇ ਦੇਈਂ, ਤੇ ਉਹ ਮੰਮੀ ਕਹਿੰਦੀ ਸੀ ਕਿ ਤੇਰੇ ਭਰਾ ਦੇ ਹੈਗੇ ਆ, ਤੇ ਨਾ ਭਾਜੀ ਦਾ ਕੋਈ ਕੱਪੜਾ ਨਾ ਤੇ ਕੱਢ ਦਿਓ ਬੈੱਡ ਚੋਂ। ਫਿਰ ਮੈਂ ਨਾ
ਲੈ ਬਥੇਰੇ ਪਏ ਆ, ਤੈਨੂੰ ਪਤਾ ਤਾਂ ਹੈ ਇਹਨਾਂ ਨੂੰ ਸ਼ੌਂਕ ਆ ਕੱਪੜੇ ਕੁੱਪੜੇ ਦਾ, ਵੇਖ ਦੂੰ ਮੈਂ, ਕੋਈ ਗੱਲ ਨਹੀਂ।
ਮੈਨੂੰ Lakhbir ਨੂੰ ਨਾ ਚਾਅ ਜਿਹਾ ਆਇਆ, ਕਹਿੰਦਾ ਮੈਂ ਵੀ ਪੈਂਟ ਕੋਟ ਪਾਣਾ।
ਆਹੋ
ਉੱਦਾਂ ਨਾ ਮੰਮੀ ਨੂੰ ਕਿਹਾ ਸੀ ਨਵਾਂ ਬਣਾ ਦਿਓ, ਮੰਮੀ ਕਹਿੰਦੀ ਛੇ ਸੱਤ ਹਜ਼ਾਰ ਦਾ ਆਉਂਦਾ।
ਲੈ ਨਵੇਂ ਕਰਨ ਤੈਨੂੰ ਪਤਾ ਤਾਂ ਹੈ ਭਾਜੀ ਤੇਰੇ ਇੱਕ ਵਾਰ ਪਾਉਂਦੇ, ਦੂਜੀ ਵਾਰ ਪਾਉਂਦੇ ਨਹੀਂ। ਕੋਈ ਗੱਲ ਨਹੀਂ, ਮੈਂ ਵੇਖ ਦਿੰਨੀ ਆ, ਬੈੱਡ 'ਚ ਬਥੇਰੇ ਪਏ ਆ।
ਮੈਂ ਕਿਹਾ ਮੈਨੂੰ ਲੱਗਾ ਛੇ ਸੱਤ ਸੌ ਦਾ ਆਉਂਦਾ, ਮੰਮੀ ਕਹਿੰਦੀ ਨਹੀਂ ਛੇ ਸੱਤ ਹਜ਼ਾਰ ਦਾ ਆਉਂਦਾ।
ਉਹ ਤੇ ਪਹਿਲਾਂ ਦੇ ਵੇਲੇ ਹੀ, ਹੁਣ ਤੇ ਦਸ ਬਾਰਾਂ ਹਜ਼ਾਰ ਦਾ ਬਣਦਾ ਵਾ।
ਤਾਂ ਹੀ ਫਿਰ ਤੁਸੀਂ ਉਹ ਵੀ ਕੱਢ ਦਿਓ ਕੱਪੜੇ, ਜਿਹੜਾ ਕੱਪੜਾ ਨਾ ਸੋਹਣਾ ਹੋਊਗਾ ਤੇ ਉਹ ਮੈਂ ਇਹਨਾਂ ਦਾ ਧੋ ਕੇ ਤੇ ਪ੍ਰੈਸ ਕਰਕੇ ਰੱਖ ਲਾਂਗੀ।
ਕੋਈ ਨਹੀਂ, ਮੈਂ ਵੇਖ ਕੱਢ ਦੂੰਗੀ। ਕੋਈ ਗੱਲ ਨਹੀਂ, ਵੇਖ ਦੂੰ, ਬਥੇਰੇ ਪਏ ਆ, ਇਹਨੇ ਪਾ ਲੈਣੇ ਆ, ਨਾਪ ਤੇ ਇੱਕੋ ਹੀ ਆ ਇਹਨਾਂ ਦੇ। ਕੋਈ ਗੱਲ ਨਹੀਂ, ਵੇਖ ਲੈਨੇ ਆ।
ਤੇ ਆਹੋ, ਤੇ ਮੈਨੂੰ ਸੂਟ ਫਿਰ ਲਿਆ ਦਿਓ, ਪੰਜ ਸੌ ਰੁਪਏ ਦਾ ਹੀ ਲਿਆ ਦਿਓ ਭਾਵੇਂ।
ਕੋਈ ਗੱਲ ਨਹੀਂ,
ਉੱਦਾਂ ਮੰਮੀ ਕਹਿੰਦੀ ਹੈ ਕਿ ਨਹੀਂ ਲਿਆ ਕੇ ਦੇਣਾ, ਪਰ ਤੁਸੀਂ ਮੰਮੀ ਨੂੰ ਮਾੜੀ ਜਿਹੀ ਗੱਲ ਕਰ ਲਿਓ।
ਚੱਲ ਕੋਈ ਨਹੀਂ, ਮੈਂ ਲਿਆ ਦੂੰਗੀ, ਕੋਈ ਗੱਲ ਲਿਆ ਦੂੰ, ਮੈਂ ਵੇਖ ਲੂੰ ਗੱਲ ਕਰਕੇ
ਨਾਲੇ ਨਾ ਜੁੱਤੀ ਕੱਢ ਦਿਓ, ਤੇ ਜੇ ਪਰਸ ਹੋਊਗਾ ਤੇ ਪਰਸ ਵੀ ਦੇ ਦਿਓ। ਹਾਂ ਮੈਨੂੰ
ਵੇਖ ਲੈਨੀ। ਕੋਈ ਨਹੀਂ, ਜੁੱਤੀ ਵੀ ਤੈਨੂੰ ਪਤਾ ਮੈਂ ਵੀ ਉਹੀ ਆ। ਚੱਲ ਕੋਈ ਨਹੀਂ, ਵੇਖ ਲੈਨੇ ਹਿਸਾਬ ਕਿਤਾਬ, ਕੋਈ ਨਹੀਂ।
ਚਲੋ ਮੈਂ ਤੁਹਾਡੇ ਲਈ ਰੋਟੀ ਪਾਵਾਂ, ਤੁਸੀਂ ਆ ਜਾਓ ਫਿਰ।
ਆਹੋ ਆ ਗਈ ਮੈਂ ਵੀ, ਚੱਲ ਹੱਥ ਧੋ ਕੇ ਆ ਗਈ।
ਠੀਕ।
ਚੱਲ ਆਹੋ ਦਵਾਂ ਇਹਨੂੰ ਮੈਂ ਬਾਹਰ ਦੀ ਜੁੱਤੀ, ਸ਼ਦੈਣ ਆ ਕਿ ਮੇਰੀ ਮੱਤ ਵੱਜੀ ਆ, ਇਹਨੂੰ ਮੈਂ ਦਵਾਂ। ਬਹੁਤ ਪਿੱਛੋਂ ਬਾਹਰ ਦੀਆਂ ਜੁੱਤੀਆਂ ਪਾਉਂਦੀ ਆਈ ਆ ਕਿ ਬਾਹਰ ਦੀ ਜੁੱਤੀ ਇੱਥੋਂ ਲਿਆ ਦੂ, ਸੇਲ ਲੱਗੀ ਬਥੇਰੀ ਇੱਥੇ ਸੌ ਦੋ ਸੌ ਦੀ ਜੁੱਤੀ, ਬਾਹਰ ਦੀ ਜੁੱਤੀ ਤੈਨੂੰ ਦੇ ਕੇ ਤੇ ਮੈਂ ਕਿੱਥੇ ਜਾਣਾ। ਚੱਲ ਜੁੱਤੀ ਤੇ ਕੋਈ ਨੀ ਮੈਂ ਵੇਖੂ, ਹੁਣ ਸੂਟ ਦਾ ਨਵਾਂ ਸਿਆਪਾ ਪਾ ਗਈ ਆ।
ਲਿਆ ਕੇ ਹੁਣ ਮੈਨੂੰ ਦੇਣਾ ਤੇ ਪੈਣਾ ਹੀ ਆ। ਚੱਲ ਕੋਈ ਗੱਲ ਨਹੀਂ ਮਣਾ, ਬਥੇਰੀਆਂ ਸੇਲਾਂ ਲੱਗੀਆਂ ਦੁਕਾਨਾਂ ਤੇ, ਇੱਥੇ ਪੰਜ ਸੌ ਦਾ ਭਾਲਦੀ ਆ ਤੇ ਉਹ ਤਿੰਨ ਸੌ ਦਾ ਸੂਟ ਆ ਜਾਣਾ ਬੜਾ ਸੋਹਣਾ ਕੱਪੜਾ। ਇਹਨੂੰ ਕਿਹੜਾ ਪਰਖਣੀ ਆ, ਇਹ ਬੜੇ ਕਿਤੇ ਸ਼ਾਹੂਕਾਰ ਦੇ ਟੱਬਰ ਚੋਂ ਆ। ਕੋਈ ਨਹੀਂ, ਇਹਨੇ ਫੜ ਕੇ ਪਾਉਣਾ ਹੀ ਆ। ਲਿਆ ਦੂੰ ਤੂੰ ਤਿੰਨ ਸੌ ਦਾ, ਉਹੀ ਮੈਂ ਆਪਣਾ ਸੱਤ ਅੱਠ ਹਜ਼ਾਰ ਦਾ ਲਿਆਉਂਗੀ ਸੂਟ ਵਧੀਆ। ਮੇਰੀ ਤੇ ਟੌਰ ਬਣਨੀ ਚਾਹੀਦੀ ਆ, ਅਗਲਿਆਂ ਨੂੰ ਪਤਾ ਵਾ ਮੈਂ ਘੱਟ ਕਦੇ ਪਿੱਛੇ ਨਹੀਂ ਮਾੜਾ ਪਾਇਆ, ਇੱਥੇ ਮੈਂ ਸਵਾਹ ਪਾਉਣੇ ਆ। ਚੱਲ ਕੋਈ ਗੱਲ, ਨਾਲੇ ਹੁਣ ਲਖਬੀਰ ਦਾ ਪੈਂਟ ਕੋਟ ਐਵੇਂ ਦਸ ਬਾਰਾਂ ਹਜ਼ਾਰ ਨੂੰ ਲਾਉਣੀ ਕੁੰਜੀ। ਗੱਲ ਤੇ ਸਹੀ ਆ, ਵੀਰ ਇਹਦੇ ਬੜੇ ਪਏ ਪੈਂਟ ਕੋਟ, ਉਹ ਵੀ ਦੋ ਕੁ ਵਾਰ ਪਾਉਂਦੇ ਛੱਡ ਜਾਂਦੇ ਆ, ਉਹੀ ਕੱਢ ਕੇ ਦੇ ਦੂੰਗੀ। ਜਿਹੜੇ ਪੈਸੇ ਬਚਦੇ ਬਚਣ, ਇਹਨਾਂ ਤੇ ਡਾ ਡਾ ਕੇ ਤੇ ਮੈਂ ਆਪਣਾ ਕਿੱਦਾਂ ਹੈ ਖਰਚਾ ਚਲਾਉਂਗੀ, ਆਪਣੇ ਆਪ ਨੂੰ ਥੋੜੀ ਨੰਗ ਕਰਨਾ। ਨਾਲੇ ਜਦੋਂ ਮੰਮੀ ਮੇਰੇ ਨਾਲ ਆ ਸਪੋਰਟ, ਫਿਰ ਤੇ ਮੈਨੂੰ ਕੋਈ ਟੈਨਸ਼ਨ ਹੀ ਨਹੀਂ। ਚੱਲ ਮਣਾ, ਏਦਾਂ ਹੀ ਕਰੂੰਗੀ। ਮੈਨੂੰ ਲੱਗਦਾ ਚੱਲ ਗਈ ਅੰਦਰ। ਏਦਾਂ ਕਰਦੀ ਆ, ਗੱਲ ਤੇ ਇਹਨਾਂ ਮੈਨੂੰ ਦੱਸੀ ਆ, ਹੁਣ ਸੂਟ ਮੈਂ ਤੇ ਵਧੀਆ ਬਣਾਉਣਾ ਹੀ ਆ। ਇਹਨਾਂ ਨੂੰ ਫੋਨ ਕਰਦੀ ਆ, ਕੀ ਆਉਂਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਸਾਹਿਬ ਜੀ, ਹੋਰ ਕੀ ਹਾਲ ਚਾਲ ਜੇ?
ਹੁਣ ਲਵਲੀ ਦਾ ਪੰਜ ਵਜੇ ਪੰਜ ਵਜੇ।
ਹਾਂਜੀ ਹਾਂਜੀ, ਠੀਕ ਠਾਕ। ਮੰਮੀ ਨੇ ਵੀ ਠੀਕ ਠਾਕ, ਸਾਰੇ ਬੜੇ ਵਧੀਆ।
ਬਣਾਈ ਜਾਂਦਾ ਮਿੱਟੀ ਤੇ ਤੂੰ ਜ਼ੋਰ ਦਿੱਤਾ ਗਿਆ।
ਅੱਛਾ ਅੱਛਾ, ਹੋਰ ਤੁਸੀਂ ਦੱਸੋ ਕਿੱਦਾਂ ਚੱਲਦਾ ਕੰਮ ਕਾਰ? ਚਲੋ ਵਧੀਆ ਚਾਹੀਦਾ, ਕਿਰਪਾ ਚਾਹੀਦੀ ਬਾਬੇ ਦੀ। ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਮਾਸੀ ਦਾ ਫੋਨ ਆਇਆ ਸੀ ਮੰਮੀ ਨੂੰ, ਤੇ ਉਹਨੇ ਧਰਤਾ ਮੁੰਡੇ ਦਾ ਵਿਆਹ, ਤੇ ਹੁਣ ਨਾ ਮੈਨੂੰ ਚਾਹੀਦਾ ਸੂਟ, ਤੇ ਮੈਨੂੰ ਦੋ ਪੈਸੇ।
ਹੈਲੋ, ਹਾਂ ਲਵਲੀ। ਜਦੋਂ ਘਰ ਆਈ ਤੇ ਮੈਨੂੰ ਉਦੋਂ ਫੋਨ ਕਰੀ, ਤਿਆਰ ਨਹੀਂ ਹੋਣਾ।
ਆਹੋ, ਕੱਪੜੇ ਬਣਾਉਣੇ ਆ, ਤੁਹਾਨੂੰ ਪਤਾ ਤਾਂ ਹੈ ਮੇਰਾ, ਮੈਂ ਪਿਛਲਾ ਬਹੁਤਾ ਰਿਪੀਟ ਨਹੀਂ ਕਰਦੀ ਕੱਪੜਾ, ਨਾ ਮੈਂ ਉੱਧਰ ਕੀਤਾ ਤੇ ਨਾ ਮੈਂ ਇੱਧਰ ਹੀ ਕਰਨਾ ਜੇ।
ਕੋਈ ਨੀ ਕੋਈ ਨੀ, ਮੈਨੂੰ ਦੱਸ ਦਿਓ ਜਦੋਂ ਵੀ
ਹਾਂਜੀ ਹਾਂਜੀ
ਮੈਨੂੰ ਸਬਜ਼ੀ ਅੰਦਰ ਡਾਂਸ ਤੇ ਮੈਂ ਕੋਲੀ ਚੁੱਕਣ ਲੱਗੀ ਤਾਂ ਤੇ ਦੇ
ਹਾਂਜੀ। ਕਿਹੜਾ? ਹਾਂ, ਪੰਜ ਹਜ਼ਾਰ ਦਾ ਸੂਟ ਮੈਂ ਪਾਉਣਾ ਬਰਾਤ ਵਾਲੇ ਦਿਨ, ਉਹ ਮੈਂ ਭੋਗ ਭਾਗ ਤੇ ਪਾ ਦੂੰਗੀ। ਮੈਨੂੰ ਦਸ ਬਾਰਾਂ ਹਜ਼ਾਰ ਦਾ ਸੂਟ ਚਾਹੀਦਾ ਬਰਾਤ ਤੇ ਪਾਉਣ ਨੂੰ।
ਮੰਮੀ ਉਹਦੇ ਥੱਲੇ ਕੋਟੀ ਦਾ ਕਰ ਤੇ ਜਾਂ ਉੱਪਰ
ਤੇ ਹੋਰ ਨਹੀਂ, ਮੇਰੀ ਮੰਮੀ ਨਾਲ ਤੇ ਹਲੇ ਗੱਲ ਨਹੀਂ ਹੋਈ।
ਲੈ
ਮੇਰੇ ਵੱਲ ਰਮਨ ਆਈ ਸੀ, ਉਹਨੇ ਮੈਨੂੰ ਦੱਸਿਆ।
ਵਾਲੀ ਇਹ ਕਿੱਥੇ ਲੈ ਕੇ ਜਾਣਾ? ਇੱਕ ਤੇ ਨੀਲੀ ਜਿਹੀ ਪਈ
ਆਹੋ, ਤੇ ਨਾਲੇ ਇੱਕ ਹੋਰ ਗੱਲ, ਮੈਨੂੰ ਕਹਿੰਦੀ ਸੀ ਦੀਦੀ ਮੈਨੂੰ ਵੀ ਸੂਟ ਬਣਾ ਦਿਓ ਤੇ ਲਖਬੀਰ ਨੂੰ ਵੀ ਪੈਂਟ ਕੋਟ ਬਣਾਉਣ ਕਹਿਣ ਡਿਆ ਬਣਾਉਣਾ। ਤੇ ਮੈਂ ਕਿਹਾ, ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਤੁਹਾਡੇ ਸੂਟ ਪਏ ਆ ਪੈਂਟ ਕੋਟ, ਤੇ ਚੱਲ ਉਹ ਉਹ ਤੁਹਾਡੇ ਵਾਲੇ ਪਾ ਲੇਗਾ, ਕਿੰਨੇ ਕਿੰਨੇ ਵਧੀਆ ਬਣਾਏ ਆ, ਏਦਾਂ ਹੀ ਪਏ ਆ। ਤੇ ਕਹਿੰਦੇ ਠੀਕ ਆ। ਤੇ ਮੈਂ ਕਿਹਾ ਕਿ ਹੁਣ ਇਹਨੂੰ ਮੈਂ ਸੂਟ, ਇਹਨੇ ਕਿਹੜਾ ਯਾਰ ਪਰਖਾ ਪਿੱਛੇ ਕੱਪੜੇ ਦੀ, ਮੈਂ ਬਣਾ ਦੂੰਗੀ ਚਾਰ ਪੰਜ ਸੌ ਦਾ ਸੂਟ ਇਹਨੂੰ।
ਚੱਲ ਕੋਈ ਗੱਲ ਨਹੀਂ, ਥੋੜ੍ਹਾ ਵਧੀਆ ਬਣਾ ਦੂੰਗੀ। ਠੀਕ ਆ ਠੀਕ ਆ, ਪਰ ਮੈਂ ਨਹੀਂ ਜੇ ਦਸ ਬਾਰਾਂ ਹਜ਼ਾਰ ਤੋਂ ਥੱਲੇ ਦਾ ਬਣਾਉਣਾ, ਤੇ ਮੈਨੂੰ ਪਾਓ ਪੈਸੇ, ਤੇ ਮੈਨੂੰ ਪੂਰੇ ਪੂਰੇ ਨਾ ਪਾਇਓ, ਮਾਸਾ ਵੱਧ ਪਾਇਓ। ਮੈਂ ਕੋਈ ਹੋਰ ਮੇਕਅਪ ਮੁਕਅਪ ਦਾ ਸਮਾਨ ਵੀ ਲੈਣਾ ਵਾ। ਆਹੋ, ਫਿਰ ਸੂਟ ਦੇ ਹਿਸਾਬ ਨਾਲ ਮੈਨੂੰ ਕੋਈ ਜੁਐਲਰੀ ਵੀ ਚਾਹੀਦੀ ਨਾ ਪਾਉਣ ਨੂੰ। ਹਾਂਜੀ, ਮੈਨੂੰ ਇਹ 'ਚ ਨਹੀਂ ਕੋਈ। ਆਹੋ, ਤੁਹਾਨੂੰ ਫਿਰ ਮੇਰਾ ਪਤਾ ਹੀ ਆ, ਮੈਨੂੰ ਪੈਸੇ ਪਾ ਦਿਓ। ਆਹੋ, ਵਿਆਹ ਵੇਖਣਾ ਵਾ, ਕੋਈ ਕਮ ਸੇ ਕਮ ਪੱਚੀ ਤੀਹ ਹਜ਼ਾਰ ਤੇ ਪਾਓ। ਵਿਆਹ 'ਚ ਇੱਦਾਂ ਥੋੜ੍ਹੀ ਖਾਲੀ ਪਰਸ ਮਟਕਾਉਂਦੇ ਫਿਰਨਾ ਆ। ਹਾਂਜੀ ਹਾਂਜੀ, ਆਹੋ ਅਗਲੇ ਮਹੀਨੇ ਆ। ਕੋਈ ਨਹੀਂ, ਮੰਮੀ ਨੂੰ ਪਤਾ ਹੋਣਾ ਤਰੀਕ, ਮੈਂ ਪੁੱਛ ਲਾਂਗੀ ਮੰਮੀ ਕੋਲੋਂ। ਠੀਕ ਆ ਠੀਕ ਆ ਠੀਕ ਆ। ਅੱਛਾ ਚੱਲ ਫਿਰ ਮੈਨੂੰ ਨਾ ਇੱਕ ਦੋ ਦਿਨ ਦੇ ਵਿੱਚ ਵਿੱਚ ਨਾ ਮੈਨੂੰ ਪੈਸੇ ਪਾ ਦਿਓ, ਮੈਨੂੰ ਦੁਬਾਰਾ ਤੁਹਾਨੂੰ ਚੇਤਾ ਨਾ ਕਰਾਉਣਾ ਪਏ। ਠੀਕ ਆ, ਚਲੋ ਠੀਕ ਆ ਫਿਰ। ਹਾਂ, ਕਰ ਲਓ ਕੰਮ। ਠੀਕ, ਸਤਿ ਸ਼੍ਰੀ ਅਕਾਲ। ਵੇਖ ਕਿੱਡੇ ਚਲਾਕ ਹੈ, ਬਣਾ ਦੀ ਉਹਨੂੰ ਇਹ ਹਜ਼ਾਰ ਦੋ ਹਜ਼ਾਰ ਦਾ ਸੂਟ, ਬਹੁਤ ਪਿੱਛੋਂ ਵੇਖਦੀ ਆਈ ਆ। ਮੈਂ ਸਾਰ ਦੇਣਾ ਚਾਰ ਪੰਜ ਸੌ ਚ ਹਜ਼ਾਰ ਦੋ ਹਜ਼ਾਰ ਦਾ ਬਣਾ ਦੀ, ਉਹੀ ਮੈਂ ਜਿਹੜੇ ਉਹਦੇ ਪੈਸੇ ਬਚੂ ਕੁਛ ਆਪਣਾ ਬਣਾਉਂਗੀ। ਕਿੱਡਾ ਇਹਨਾਂ ਨੂੰ ਹੇਜ ਆਉਂਦਾ ਉਹਦਾ। ਰਹਿਣ ਦੇ, ਇਹਨਾਂ ਨੂੰ ਕਿਹੜਾ ਪਤਾ ਲੱਗਣਾ, ਦੱਸ ਦੂੰਗੀ ਉਹ ਜਿੰਨੇ ਦਾ ਤੁਸੀਂ ਕਿਹਾ ਉਨੇ ਦਾ ਹੀ ਬਣਾਇਆ ਵਾ। ਸਕੀਮਾਂ ਤੇ ਮੈਨੂੰ ਬਥੇਰੀਆਂ ਲਾਉਣੀਆਂ ਆਉਂਦੀਆਂ ਵਾ, ਤੁਸੀਂ ਮੈਨੂੰ ਘੱਟ ਨਾ ਜਾਣੋ। ਹਾਂ, ਐਵੇਂ ਵੱਡਾ ਮਹਿੰਗਾ ਬਣਾ ਦੇ ਇੱਥੇ ਸੂਟਾਂ ਨੂੰ ਪਤਾ ਲੱਗਣਾ ਵਾ।
ਹਾਏ ਹਾਏ, ਕਿੰਨਾ ਹੀ ਟਾਈਮ ਹੋ ਗਿਆ, ਪਰ ਇੰਨੀ ਠੰਡ, ਇੰਨੀ ਧੁੰਦ, ਹਜੇ ਤੱਕ ਨਹੀਂ ਆਏ। ਮੈਨੂੰ ਤਾਂ ਸਮਝ ਨਹੀਂ ਆਉਂਦਿਆ ਕਿ ਇੰਨੀ ਦੇਰ ਕਰਨ ਕੀ ਦੇ ਆ ਬੰਬੀ ਤੇ। ਕਹਿ ਕੇ ਤੇ ਗਏ ਸੀ ਕਿ ਮੈਂ ਥੋੜ੍ਹੀ ਦੇਰ ਤੱਕ ਆ ਜਾਂਦਾ। ਵੇਖਾਂ, ਮੈਨੂੰ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਉਡੀਕਦਿਆਂ ਨੂੰ। ਸਬਜ਼ੀ ਦੁਬਾਰਾ ਗਰਮ ਕੀਤੀ ਸੀ, ਫੇਰ ਠੰਡੀ ਹੋ ਗਈ ਆ। ਪਤਾ ਨਹੀਂ ਕਿੱਥੇ ਰਹਿ ਗਏ ਆ। ਸਾਰਾ ਦਿਨ ਨਾ ਬਸ ਇੱਦਾਂ ਹੀ ਕੰਮ ਕਰਦੇ ਆ, ਫਿਰ ਵੀ ਨਾ ਸਾਨੂੰ ਨਾ ਕੋਈ ਪੁੱਛਦਾ ਨਹੀਂ ਇੰਨਾ। ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਘਰ ਤੇ ਆਪਣਾ ਹੀ ਹੈ ਨਾ। ਪਰ ਚੱਲ ਕੋਈ ਨਹੀਂ, ਆਉਂਦੇ ਆ ਤੇ ਦੇਖਦੀ ਆ। ਫੋਨ ਵੀ ਘਰ ਹੀ ਛੱਡ ਗਏ ਆ, ਨਹੀਂ ਤੇ ਮੈਂ ਫੋਨ ਹੀ ਕਰ ਲੈਂਦੀ ਕਿ ਕਿੱਥੇ ਹੋ। ਮੰਮੀ ਨੂੰ ਵੀ ਹੁਣ ਕੀ ਉਠਾਵਾਂ, ਮੰਮੀ ਵੀ ਰਜਾਈ 'ਚ ਵੜ ਗਏ ਆ ਤੇ ਨਵਦੀਪ ਵੀ ਆਪਣੇ ਅੰਦਰ ਵੜ ਗਈ। ਉਹਨਾਂ ਨੇ ਤਾਂ ਬੂਹੇ ਲਾ ਲਏ ਕਿਉਂਕਿ ਠੰਡ ਬੜੀ ਆ। ਚਲ ਕੋਈ ਨਹੀਂ, ਦੇਖਦੀ ਕਿੱਦਾਂ ਆਉਂਦੇ ਜੀ। ਲੈ ਦਰਵਾਜ਼ਾ ਖੜਕਿਆ। ਹਾਏ ਹਾਏ, ਆ ਗਏ ਹੋ?
ਆਹੋ, ਆ ਗਿਆ ਯਾਰ।
ਮੈਂ ਨਾ ਇੱਥੇ ਖੜੀ ਤੁਹਾਡਾ ਕਦੋਂ ਦਾ ਰਾਹ ਡਿੱਕਣ ਆ।
ਕੀ ਹੋ ਗਿਆ?
ਹਾਂ, ਚੱਪਲਾਂ ਪਾ ਕੇ ਚਲੇ ਗਏ ਹੋ, ਗੋਡੇ ਗੋਡੇ ਧੂੜ ਪਈ ਆ, ਇੰਨੀ ਠੰਡ ਆ, ਕੀ ਗੱਲ ਹੋ ਗਈ? ਬੰਦ ਜੁੱਤੀ ਕਿਉਂ ਨਹੀਂ ਪਾਈ ਤੁਸੀਂ?
ਉਹ ਯਾਰ ਬੰਦ ਜੁੱਤੀ ਕੀ ਪਾਉਣੀ ਸੀ, ਪਾਣੀ ਲਾਇਆ ਸੀ ਕਣਕ 'ਚ ਤੇ ਉਹ ਕੀ ਹੋਇਆ ਕਿ ਨਾਲ ਦਿਆਂ ਦੀ ਵੱਟ ਟੁੱਟ ਗਈ ਸਾਰੀ।
ਕਿਉਂ, ਕੀ ਹੋ ਗਿਆ? ਅੱਛਾ। ਆਹੋ, ਫੇਰ?
ਮੈਨੂੰ ਤਾਂ ਤਿੰਨ ਘੰਟੇ ਹੋ ਗਏ ਉੱਥੇ ਪਾਣੀ ਲਾਉਂਦਿਆਂ ਨੂੰ।
ਹਾਂ।
ਹੁਣ ਵੱਟ ਸਾਰੀ ਬੰਨ ਕੇ ਆਉਣਾ ਸੀ, ਉਹਨਾਂ ਦੀ ਸਾਰੀ, ਨਹੀਂ ਤਾਂ ਕਣਕ ਦੁਬਾਰਾ ਭਰ ਦੇਣੀ ਸੀ ਉਹਨੇ।
ਹੂੰ।
ਅਜੇ ਥੋੜ੍ਹੇ ਦਿਨ ਹੋਏ ਸੀ ਉਹਨਾਂ ਨੂੰ ਪਾਣੀ ਲਾਏ ਨੂੰ।
ਦੱਸ, ਮੈਂ ਨਾ ਕਦੋਂ ਦਾ ਤੁਹਾਡਾ ਰਾਹ ਉਡੀਕਣ, ਹੁਣ ਆਂਦੇ ਹੁਣ ਆਂਦੇ, ਮੰਮੀ ਵੀ ਲੰਮੇ ਪੈ ਗਈ ਤੇ ਉਹ ਵੀ ਲੰਮੇ ਪੈ ਗਈ ਸੀ।
ਉਹ ਯਾਰ ਠੰਡ ਵੀ ਬੜੀ ਸੀ, ਮੈਨੂੰ ਪਤਾ ਸੀ ਜੇ ਮੈਂ ਘਰ ਆ ਗਿਆ ਨਾ ਤੇ ਪਿੱਛੋਂ ਸਾਰਾ ਨੁਕਸਾਨ ਹੋ ਜਾਣਾ।
ਕਮ ਸੇ ਕਮ ਤੁਸੀਂ ਮਾੜਾ ਮੋਟਾ ਫੋਨ ਨਾਲ ਲੈ ਜਾਇਆ ਕਰੋ, ਬੰਦਾ ਫੋਨ ਕਰਕੇ ਕੋਈ ਚਾਹ ਪਾਣੀ ਕੁਛ ਰੋਟੀ ਤੁਹਾਨੂੰ ਫੜਾਇਆ ਨਹੀਂ ਮੈਂ ਉੱਥੇ।
ਤੈਨੂੰ ਪਤਾ ਤਾਂ ਹੈਗਾ ਅੱਗੇ ਇੱਕ ਵਾਰੀ ਫੋਨ ਗਵਾਚ ਗਿਆ ਵਾ, ਤੇ ਹੁਣ ਕਿੰਨੇ ਕੁ ਫੋਨ ਲਏ ਜਾਣੇ ਬਾਰ ਬਾਰ ਦਾ।
ਹੂੰ।
ਇਸੇ ਕਰਕੇ ਮੈਂ ਘਰ ਰੱਖ ਗਿਆ। ਮੈਨੂੰ ਤਾਂ ਇਹੀ ਕਿ ਚੱਲ ਮੈਂ ਪਾਣੀ ਵੇਖ ਕੇ ਆ ਜਾਣਾ, ਕੋਈ ਗੱਲ ਨਹੀਂ।
ਅੱਛਾ।
ਉਹਨੂੰ ਕੀ ਪਤਾ ਸੀ ਵੀ ਆਹ ਪੰਗਾ ਪੈ ਜਾਣਾ ਵਾ ਉੱਥੇ।
ਹੂੰ। ਚੱਲ ਕੋਈ ਗੱਲ ਨਹੀਂ।
ਮੈਂ ਤੇ ਆਪਣੇ ਵੱਲੋਂ ਗਿਆ।
ਅੱਛਾ, ਮੈਂ ਕਿਹਾ ਅੱਜ ਮੈਂ ਨਵਦੀਪ ਆਈ ਸੀ ਮੇਰੇ ਕੋਲ, ਗੱਲ ਕੀਤੀ ਸੀ ਮੈਂ ਨਵਦੀਪ ਨਾਲ ਅੱਜ।
ਹੂੰ।
ਪਤਾ ਕੀ ਮੈਂ ਉਹਨਾਂ ਨੂੰ ਦੱਸਿਆ ਸੀ, ਮੈਂ ਕਿਹਾ ਇੱਦਾਂ ਦਾ ਵਿਆਹ ਹੈ ਹਨਾ, ਤੇ ਕਹਿੰਦੇ ਸੀ ਕੋਈ ਗੱਲ ਨਹੀਂ, ਮੈਂ ਸੂਟ ਲੈ ਦਾਂਗੀ ਤੈਨੂੰ, ਫਿਰ ਕਿਹੜੀ ਗੱਲ ਆ।
ਹੂੰ। ਹੂੰ।
ਤੇ ਮੈਂ ਕਿਹਾ ਇੱਦਾਂ ਕਰਿਓ, ਭਾਜੀ ਦੇ ਕੱਪੜੇ ਹੋਣੇ ਆ, ਤੇ ਲਖਬੀਰ ਕਹਿੰਦੇ ਸੀ ਪੈਂਟ ਕੋਟ ਹਨਾ ਉਹ ਵੀਰ ਜੀ ਦਾ ਪਾ ਲਾਂਗਾ। ਕਹਿੰਦੀ ਲੈ ਇਹ ਕਿਹੜੀ ਗੱਲ ਕੀਤੀ, ਵਾਧੂ ਕੱਪੜੇ। ਤੇ ਇੱਦਾਂ ਮੈਨੂੰ ਕਿਹਾ, ਚਲੋ ਇੰਨਾ ਇੰਨਾ ਹੈ ਕਿ ਦੀਦੀ ਮੰਨ ਗਏ ਕਿ ਲਿਆ ਦਾਂਗੀ ਸੂਟ।
ਹੂੰ।
ਤੇ ਮੈਂ ਤੇ ਕਿਹਾ ਸੀ ਮੈਨੂੰ ਨਾਲ ਲੈ ਜਾਓ, ਕਹਿੰਦੀ ਨਹੀਂ ਤੁਸੀਂ ਨਾਲ ਕੀ ਕਰਨਾ ਏ, ਤੈਨੂੰ ਕਿਹੜੀ ਸਮਝ ਆ।
ਉਹ ਚੱਲ ਛੱਡ, ਨਾਲ ਜਾ ਕੇ ਕੀ ਕਰਨਾ ਵਾ।
ਦੇਖ ਲਓ, ਮੈਨੂੰ ਨਾ ਕੋਈ ਲੈ ਕੇ ਕਦੀ ਵੀ ਨਹੀਂ ਗਿਆ।
ਉਹ ਚੱਲ ਛੱਡ, ਤੂੰ ਵੈਸੇ ਕਰਮਾਂ ਵਾਲੀ ਆ, ਤੈਨੂੰ ਬੈਠੀ ਬਿਠਾਈ ਨੂੰ ਸੂਟ ਮਿਲ ਜਾਂਦਾ, ਹੋਰ ਤੈਨੂੰ ਕੀ ਚਾਹੀਦਾ ਦੱਸ।
ਮੈਨੂੰ ਆਪਣੀ ਪਸੰਦ ਦਾ ਕਦੀ ਮੈਂ ਦੁਕਾਨ 'ਤੇ ਨਹੀਂ ਦੇਖੇ ਸੂਟ, ਵਧੀਆ ਸੂਟ ਮੈਂ ਤਾਂ ਕਦੀ ਦਸ ਹਜ਼ਾਰ ਵਾਲਾ ਸੂਟ ਵੀ ਨਹੀਂ ਵੇਖਿਆ।
ਉਹ ਚੱਲ ਕੋਈ ਗੱਲ ਨਹੀਂ, ਨਹੀਂ ਵੇਖਿਆ, ਚੰਗੇ ਦਿਨ ਵੀ ਆਉਣਗੇ, ਫਿਰ ਕਿਹੜੀ ਗੱਲ।
ਦੀਦੀ ਜਦੋਂ ਭਾਰੇ ਭਾਰੇ ਸੂਟ ਪਾਉਂਦੀ ਨਾ, ਉਦੋਂ ਮੈਨੂੰ ਦਿਲ ਨੂੰ ਬੜਾ ਹੁੰਦਾ, ਫਿਰ ਮੈਂ ਕਹਿੰਦੀ ਚੱਲ ਕੋਈ ਗੱਲ ਨਹੀਂ।
ਇਹ ਮੇਰੀ ਗੱਲ ਸੁਣ, ਜਦੋਂ ਵਿਆਹ ਹੋ ਜੇ ਨਾ ਤੇ ਬੱਚੇ ਹੋ ਜਾਣ, ਫਿਰ ਧਿਆਨ ਸਾਰਾ ਬੱਚਿਆਂ 'ਚ ਰਹਿੰਦਾ।
ਹਾਂਜੀ, ਇਹ ਤੇ ਹੈ।
ਹੁਣ ਅੱਜ ਜੋ ਵੀ ਅਸੀਂ ਕਰਨਾ ਵਾ ਸਮਰੱਥ ਵਾਸਤੇ ਕਰਨਾ ਵਾ, ਤੇ ਚਾਰ ਪੈਸੇ ਜੋੜਾਂਗੇ ਤੇ ਉਹਦੇ ਵਾਸਤੇ ਹੀ ਕਰਾਂਗੇ, ਉਹਨੂੰ ਚੰਗੀ ਪੜ੍ਹਾਈ ਕਰਾਵਾਂਗੇ, ਚੰਗੇ ਸਕੂਲੇ ਪੜ੍ਹਾਵਾਂਗੇ, ਠੀਕ ਹੈ ਨਾ?
ਹਾਂਜੀ, ਇਹ ਤੇ ਹੈ। ਹੂੰ। ਹਾਂਜੀ, ਉਹ ਤੇ ਹੈ ਹੀ ਹੈ। ਹੂੰ।
ਤੇ ਜੇ ਅਸੀਂ ਆਪਣੀ ਰੀਝਾਂ ਪੂਰੀਆਂ ਕਰਨੀਆਂ ਵਾ ਤੇ ਨਿਆਣੇ ਦਾ ਕੀ ਕਰਾਂਗੇ ਕੱਲ੍ਹ ਨੂੰ?
ਆਹੋ, ਇਹ ਤੇ ਗੱਲ ਹੈਗੀ ਹੈ, ਤੁਹਾਡੀ ਗੱਲ ਸਹੀ ਹੈ।
ਠੀਕ ਹੈ ਨਾ? ਆਪਣੀਆਂ ਖਵਾਹਿਸ਼ਾਂ ਨਾ ਹਮੇਸ਼ਾ ਮਾਰਨੀਆਂ ਪੈਂਦੀਆਂ ਬੱਚਿਆਂ ਕਰਕੇ।
ਹਾਂਜੀ, ਉਹ ਤੇ ਹੈ, ਚਲੋ ਕੋਈ ਗੱਲ ਨਹੀਂ, ਮੈਂ ਤੇ ਸਾਰਿਆਂ ਨੇ ਦਈ ਆ।
ਨਾਲੇ ਆਪਣੇ ਕੰਮ ਕਾਰ ਕਿੰਨੇ ਕੁ ਦੱਸ, ਆਹ ਜਿਹੜੇ ਛੇ ਮਹੀਨੇ ਬਾਅਦ ਪੈਸੇ ਆਉਂਦੇ ਕਿਤੇ ਫਸਲ ਦੇ ਵੀ ਪੈਸੇ ਆ।
ਪੰਜ ਸਾਲ ਹੋ ਗਏ ਸਾਡੇ ਵਿਆਹ ਨੂੰ, ਮੈਂ ਕਦੀ ਕਦੀ ਨਹੀਂ ਕਿਹਾ ਕਿ ਮੈਨੂੰ ਆਹ ਨਹੀਂ ਮਿਲਿਆ। ਮੇਰੇ ਕੋਲ ਨਾ ਸੌ ਰੁਪਏ ਵਾਲੀ ਜੁੱਤੀ ਸੀ ਸੇਲ ਵਾਲੀ, ਮੈਂ ਕਿਹਾ ਵਿਆਹ ਤੇ ਚੰਗਾ ਨਹੀਂ ਲੱਗੀਦਾ, ਮੈਂ ਦੀਦੀ ਕੋਲ ਮੰਗ ਲਈ ਜੁੱਤੀ ਵੀ ਤੇ ਪਰਸ ਵੀ।
ਉਹ ਚੱਲ ਕੋਈ ਗੱਲ ਨਹੀਂ, ਹੌਸਲਾ ਰੱਖੀਦਾ।
ਮੈਂ ਕਿਹਾ ਦੀਦੀ ਮੈਨੂੰ ਦੇ ਦਿਓ, ਜਿਹੜੇ ਦੀਦੀ ਦੇ ਜਿਹੜੇ ਭਰਾ ਦੇ ਬਾਹਰੋਂ ਨਹੀਂ ਆਈ ਜੁੱਤੀ, ਮੈਂ ਕਿਹਾ ਸੀ, ਕਹਿੰਦੇ ਸੀ ਦੇ ਦਾਂਗੇ, ਪਤਾ ਨਹੀਂ ਹੁਣ ਮੈਨੂੰ ਦਿੰਦੇ ਕਿ ਨਹੀਂ ਦਿੰਦੇ।
ਹੂੰ। ਉਹ ਚੱਲ ਨਹੀਂ ਵੀ ਦੇਣਗੇ, ਤੂੰ ਦੁਬਾਰਾ ਨਾ ਪੁੱਛੀ।
ਠੀਕ ਹੈ, ਮੈਂ ਦੁਬਾਰਾ ਨਹੀਂ ਕਹਿੰਦੀ।
ਬਾਰ ਬਾਰ ਪੁੱਛੀਏ ਨਾ, ਬੰਦਾ ਆਪਣੇ ਆਪ ਨੂੰ ਛੋਟਾ ਮਹਿਸੂਸ ਕਰਦਾ।
ਮੇਰਾ ਵੀ ਜੀਅ ਕਰਦਾ ਮੈਂ ਵੀ ਵਧੀਆ ਵਧੀਆ ਹਨਾ, ਜੇ ਇੱਕ ਨੂੰ ਹਨਾ ਵਧੀਆ ਪਾਊਗੀ, ਮੇਰਾ ਵੀ ਜੀਅ ਕਰਦਾ। ਦੀਦੀ ਤੁਹਾਨੂੰ ਪਤਾ ਹਰ ਵਾਰ ਐਨ ਟੋਰ ਕੱਢਦੀ ਆ ਉੱਥੇ ਹਰ ਵਿਆਹ ਤੇ।
ਉਹ ਯਾਰ ਮੇਰੀ ਗੱਲ ਸੁਣ, ਉਹਦਾ ਘਰ ਵਾਲਾ ਤੇ ਬਾਹਰ ਵਾ, ਉਹਨੇ ਇੱਕ ਫੋਨ ਕਰਨਾ, ਉਹਨੂੰ ਝੱਟ ਪੈਸੇ ਆ ਜਾਣੇ ਆ, ਠੀਕ ਨੀ?
ਹਾਂਜੀ, ਉਹ ਤੇ ਹੈ। ਚਲੋ।
ਅਸੀਂ ਪੈਸੇ ਲਾਉਣ ਦਾ ਸੌ ਵਾਰੀ ਸੋਚਣਾ।
ਕਿ ਇੱਥੇ ਖਰਚੀਏ ਕਿ ਨਾ ਖਰਚੀਏ।
ਤੇ ਤੁਸੀਂ ਹੁਣ ਭਾਜੀ ਦੇ ਪਾ ਲਓਗੇ ਨਾ ਕੱਪੜੇ?
ਉਹ ਕੋਈ ਨਾ ਪਾ ਲਾਂਗੇ, ਮੈਂ ਹਰ ਯਾਰ ਬੰਦਿਆਂ ਦੇ ਕੱਪੜਿਆਂ ਨੂੰ ਕੌਣ ਪੁੱਛਦਾ।
ਉਹ ਤੇ ਹੈ ਹੀ ਆ।
ਮੈਂ ਭਾਵੇਂ ਪੁਰਾਣੇ ਵੀ ਪਾ ਲਾਂ, ਮੇਰਾ ਚੱਲ ਜੂਗਾ ਕੰਮ, ਫਿਰ ਕਿਹੜੀ ਗੱਲ।
ਚਲੋ ਕੋਈ ਗੱਲ ਨਹੀਂ, ਫਿਰ ਕੀ ਕਰਨਾ, ਜਿੱਦਾਂ ਦੇ ਹਾਲਾਤ ਆ ਉਹਨਾਂ ਵਿੱਚ ਰਹਿਣਾ ਹੀ ਪੈਂਦਾ ਹੈ।
ਆਹੋ। ਉਹ ਚੱਲ ਸਬਜ਼ੀ ਗਰਮ ਕਰ, ਭੁੱਖ ਬੜੀ ਲੱਗੀ ਮੈਨੂੰ।
ਹਾਂ ਚਲੋ ਆ ਜਾਓ।
ਇੱਥੇ ਗੱਲਾਂ ਕਰੀ ਜਾਂਦੇ ਸੀ।